ਮੁਹਾਲੀ ਦੇ ਸੈਕਟਰ ਚੁਰਾਨਵੇਂ 'ਚ J L P L ਵੱਲੋਂ ਗੁਰਦੁਆਰਾ ਸ਼੍ਰੀ ਨਾਨਕ ਦਰਬਾਰ ਦੀ ਨਵੀਂ ਬਣ ਰਹੀ ਇਮਾਰਤ ਦੇ ਕਾਰਜ ਸ਼ੁਰੂ ਕਰਵਾਏ ਗਏ ਨੇ। ਗੁਰਦੁਆਰਾ ਸ਼੍ਰੀ ਨਾਨਕ ਦਰਬਾਰ ਸੈਕਟਰ ਚੁਰਾਨਵੇਂ J L P L ਦੀ ਨਵੀਂ ਇਮਾਰਤ ਬਣਨ ਦੀ ਖੁਸ਼ੀ 'ਚ ਸਮਾਗਮ ਉਲੀਕਿਆ ਗਿਆ, ਜਿੱਥੇ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਹੈ। ਉੱਥੇ ਹੀ J L P L ਦੇ ਡਾਇਰੈਕਟਰ ਡਾਕਟਰ ਐਸ ਐਸ ਭਮਰਾ ਅਤੇ ਸਰਦਾਰ ਪਰਮਜੀਤ ਸਿੰਘ ਵੀ ਵਿਸ਼ੇਸ਼ ਤੌਰ ਤੇ ਪਹੁੰਚੇ। ਉੱਥੇ ਹੀ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਅਰਦਾਸ ਕਰਨ ਉਪਰੰਤ ਗੁਰਦੁਆਰਾ ਸ਼੍ਰੀ ਨਾਨਕ ਦਰਬਾਰ ਦੀ ਨਵੀਂ ਬਣ ਰਹੀ ਇਮਾਰਤ ਦਾ ਨੀਂਹ ਪੱਥਰ ਰੱਖਿਆ ਗਿਆ। J L P L ਵੱਲੋਂ ਬਣਾਈ ਜਾ ਰਹੀ ਗੁਰਦੁਆਰਾ ਸ਼੍ਰੀ ਨਾਨਕ ਦਰਬਾਰ ਦੀ ਨਵੀਂ ਇਮਾਰਤ ਬਹੁਤ ਜਲਦ ਬਣ ਕੇ ਤਿਆਰ ਹੋ ਜਾਵੇਗੀ। ਤਾਂ ਇਸ ਮੌਕੇ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਨੇ ਸੈਕਟਰ ਚੁਰਾਨਵੇਂ 'ਚ ਗੁਰਦੁਆਰਾ ਸ਼੍ਰੀ ਨਾਨਕ ਦਰਬਾਰ ਦੀ ਬਣਾਈ ਜਾ ਰਹੀ ਨਵੀਂ ਇਮਾਰਤ ਦਾ ਨੀਂਹ ਪੱਥਰ ਰੱਖਣ ਮੌਕੇ ਸੈਕਟਰ ਚੁਰਾਨਵੇਂ ਦੀ ਸਮੂਹ ਸਾਧ ਸੰਗਤ ਨੂੰ ਵਧਾਈ ਦਿੱਤੀ। ਨਾਲ ਹੀ ਉਹਨਾਂ ਆਖਿਆ ਕਿ ਗੁਰਦੁਆਰਾ ਸ਼੍ਰੀ ਨਾਨਕ ਦਰਬਾਰ ਦੇ ਕਾਰਜਾਂ ਦੇ ਵਿੱਚ ਵੱਧ ਚੜ੍ਹ ਕੇ ਸਭ ਨੂੰ ਸੇਵਾ ਕਰਨੀ ਚਾਹੀਦੀ ਹੈ। ਉਹਨਾਂ ਆਖਿਆ ਕਿ J L P L ਦੀ ਸਾਰੀ ਟੀਮ ਹਮੇਸ਼ਾ ਹੀ ਜਿੱਥੇ ਸਮਾਜ ਕਾਰਜਾਂ ਦੇ ਵਿੱਚ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਉਂਦੀ ਹੈ, ਉੱਥੇ ਹੀ ਗੁਰੂ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ ਚੁਰਾਨਵੇਂ ਸੈਕਟਰ ਦੇ ਵਿੱਚ ਗੁਰਦੁਆਰਾ ਸ਼੍ਰੀ ਨਾਨਕ ਦਰਬਾਰ ਦੀ ਨਵੀਂ ਇਮਾਰਤ ਦਾ ਨੀਂਹ ਪੱਥਰ ਰੱਖਿਆ ਗਿਆ, ਜੋ ਕਿ ਬਹੁਤ ਜਲਦ ਬਣ ਕੇ ਤਿਆਰ ਹੋ ਜਾਵੇਗੀ। ਉਹਨਾਂ ਆਖਿਆ ਕਿ ਸੈਕਟਰ ਚੁਰਾਨਵੇਂ 'ਚ ਲੋਕਾਂ ਨੂੰ ਹਰ ਇੱਕ ਸਹੂਲਤ ਮੁਹੱਈਆ ਕਰਵਾਈ ਜਾ ਰਹੀ ਹੈ ਤੇ ਸੈਕਟਰ ਚੁਰਾਨਵੇਂ ਦੇ ਜੋ ਵਸਨੀਕ ਨੇ, ਉਹਨਾਂ ਦੀ ਲੰਬੇ ਸਮੇਂ ਤੋਂ ਮੰਗ ਸੀ ਕਿ ਇੱਥੇ ਇੱਕ ਗੁਰਦੁਆਰਾ ਸਾਹਿਬ ਵੀ ਸਥਾਪਿਤ ਕੀਤਾ ਜਾਵੇ ਤੇ ਲੋਕਾਂ ਦੀ ਮੰਗ ਨੂੰ ਦੇਖਦਿਆਂ ਗੁਰਦੁਆਰਾ ਸ਼੍ਰੀ ਨਾਨਕ ਦਰਬਾਰ ਦੀ ਨਵੀਂ ਬਣ ਰਹੀ ਇਮਾਰਤ ਦੇ ਕਾਰਜ ਅ, ਸ਼ੁਰੂ ਕਰਵਾਏ ਗਏ ਨੇ। ਉੱਥੇ ਹੀ J L P L ਦੇ ਡਾਇਰੈਕਟਰ ਪਰਮਜੀਤ ਸਿੰਘ ਨੇ ਆਖਿਆ ਕਿ ਸਮੂਹ ਸਾਧ ਸੰਗਤ ਅਤੇ ਸਟਾਫ ਸੈਕਟਰ ਚੁਰਾਨਵੇਂ J L P L Mohali ਵੱਲੋਂ ਗੁਰਦੁਆਰਾ ਸ਼੍ਰੀ ਨਾਨਕ ਦਰਬਾਰ ਦੀ ਨਵੀਂ ਇਮਾਰਤ ਦਾ ਨੀਂਹ ਪੱਥਰ ਰੱਖਿਆ ਗਿਆ ਤੇ ਉਹਨਾਂ ਸਾਰੀਆਂ ਹੀ ਸਮੂਹ ਸਾਧ ਸੰਗਤਾਂ ਨੂੰ ਵਧਾਈ ਦਿੱਤੀ ਹੈ ਤੇ ਨਾਲ ਹੀ ਉਹਨਾਂ ਆਖਿਆ ਕਿ ਇਸ ਨੇਕ ਕਾਰਜ ਦੇ ਵਿੱਚ ਵੱਧ ਚੜ੍ਹ ਕੇ ਸਾਰਿਆਂ ਨੂੰ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ। ਇਸ ਮੌਕੇ ਸਾਬਕਾ ਕੌਂਸਲਰ ਫੂਲਰਾਜ ਸਿੰਘ ਨੇ ਸੈਕਟਰ ਚੁਰਾਨਵੇਂ ਦੇ ਲੋਕਾਂ ਨੂੰ ਗੁਰਦੁਆਰਾ ਸਾਹਿਬ ਦੀ ਨਵੀਂ ਬਣ ਰਹੀ ਇਮਾਰਤ ਦੀ ਵਧਾਈ ਦਿੱਤੀ ਤੇ ਨਾਲ ਹੀ ਆਖਿਆ ਕਿ ਜਿਸ ਤਰ੍ਹਾਂ ਇਕਾਨਵੇਂ ਸੈਕਟਰ ਦੇ ਵਿੱਚ ਬਹੁਤ ਹੀ ਸ਼ਾਨਦਾਰ ਗੁਰਦੁਆਰਾ J L P L ਵੱਲੋਂ ਪਹਿਲਾਂ ਬਣਾਇਆ ਗਿਆ ਸੀ, ਉਸੇ ਤਰ੍ਹਾਂ ਚੁਰਾਨਵੇਂ ਸੈਕਟਰ ਦੇ ਵਿੱਚ ਵੀ ਗੁਰਦੁਆਰਾ ਸ਼੍ਰੀ ਨਾਨਕ ਦਰਬਾਰ ਦੀ ਉਸਾਰੀ ਦਾ ਕੰਮ ਸ਼ੁਰੂ ਕਰਵਾਇਆ ਜਾ ਰਿਹਾ ਹੈ। ਉਹਨਾਂ ਆਖਿਆ ਕਿ ਅੱਜ ਦਾ ਦਿਨ ਬਹੁਤ ਹੀ ਪਵਿੱਤਰ ਦਿਨ ਹੈ, ਕਿਉਂਕਿ ਇਸ ਜਗ੍ਹਾ ਉੱਤੇ ਕੋਈ ਵੀ ਗੁਰਦੁਆਰਾ ਸਥਾਪਿਤ ਨਹੀਂ ਸੀ ਤੇ ਅੱਜ ਵਿਧਾਇਕ ਕੁਲਵੰਤ ਸਿੰਘ ਜੀ ਵੱਲੋਂ ਗੁਰਦੁਆਰਾ ਸਾਹਿਬ ਦੀ ਨਵੀਂ ਇਮਾਰਤ ਦਾ ਨੀਂਹ ਪੱਥਰ ਰੱਖਿਆ ਗਿਆ ਤੇ ਬਹੁਤ ਜਲਦ ਇਹ ਗੁਰਦੁਆਰਾ ਸਾਹਿਬ ਦੀ ਨਵੀਂ ਬਣ ਰਹੀ ਇਮਾਰਤ ਬਣ ਕੇ ਤਿਆਰ ਹੋ ਜਾਵੇਗੀ। ਉਹਨਾਂ ਆਖਿਆ ਕਿ ਵਿਧਾਇਕ ਕੁਲਵੰਤ ਸਿੰਘ ਜੀ ਹਮੇਸ਼ਾ ਹੀ ਸੇਵਾ ਕਰਨ ਦੇ ਲਈ ਤਤਪਰ ਰਹਿੰਦੇ ਨੇ ਤੇ ਗੁਰਦੁਆਰਾ ਸਾਹਿਬ ਦੀ ਸੇਵਾ ਤੋਂ ਵੱਡੀ ਸੇਵਾ ਕੋਈ ਵੀ ਨਹੀਂ ਹੋ ਸਕਦੀ।
ਉਹਨਾਂ ਸੰਗਤਾਂ ਨੂੰ ਵੀ ਇਸ ਨੇਕ ਕਾਰਜ ਦੇ ਵਿੱਚ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਉਣ ਦੀ ਅਪੀਲ ਕੀਤੀ ਹੈ। ਉੱਥੇ ਹੀ ਸੈਕਟਰ ਚੁਰਾਨਵੇਂ ਦੇ ਲੋਕਾਂ ਨੇ ਜਿੱਥੇ ਵਿਧਾਇਕ ਕੁਲਵੰਤ ਸਿੰਘ, ਡਾਕਟਰ ਐਸ ਐਸ ਭਮਰਾ ਤੇ ਪਰਮਜੀਤ ਸਿੰਘ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਹੈ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਸਾਹਿਬ ਦੀ ਨਵੀਂ ਬਣ ਰਹੀ ਇਮਾਰਤ ਦੇ ਕਾਰਜ ਸ਼ੁਰੂ ਕਰਵਾਏ ਜਾ ਰਹੇ ਨੇ। ਇਸ ਮੌਕੇ ਇਲਾਕੇ ਦੀਆਂ ਸੰਗਤਾਂ ਵੱਲੋਂ ਵਿਧਾਇਕ ਕੁਲਵੰਤ ਸਿੰਘ ਜੀ, ਡਾਕਟਰ ਐਸ ਐਸ ਭਮਰਾ ਅਤੇ ਪਰਮਜੀਤ ਸਿੰਘ ਜੀ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ।
ਦੇਖੋ, ਮੈਂ ਇੱਕ ਤਾਂ ਸਭ ਤੋਂ ਪਹਿਲਾਂ ਸੈਕਟਰ ਚੁਰਾਨਵੇਂ ਦੇ ਵਸਨੀਕਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਬਈ ਅੱਜ ਅ, ਗੁਰਦੁਆਰਾ ਸਾਹਿਬ ਦੀ ਨਵੀਂ ਬਿਲਡਿੰਗ ਦਾ ਜਿਹੜਾ ਨੀਂਹ ਪੱਥਰ ਆ ਪੰਜ ਪਿਆਰਿਆਂ ਨੇ ਰੱਖਿਆ। ਬੜੀ ਦੇਰ ਤੋਂ ਡਿਮਾਂਡ ਸੀ ਅ, ਸੈਕਟਰ ਚੁਰਾਨਵੇਂ ਦੀ ਔਰ ਜਨਤਾ ਲੈਂਡ ਪ੍ਰਮੋਟਰ ਲਿਮਟਿਡ, ਜਿਹੜਾ ਜੇ ਐਲ ਪੀ ਐਲ ਦੇ ਨਾਂ ਨਾਲ ਵੀ ਜਾਣੀ ਜਾਂਦੀ ਆ, ਤੇ ਉਹਨਾਂ ਨੇ ਜਗ੍ਹਾ ਅ, ਦਿੱਤੀ ਹੈ ਸੈਕਟਰ ਚੁਰਾਨਵੇਂ ਨੂੰ ਤੇ ਨਾਲ ਹੀ ਗੁਰਦੁਆਰਾ ਸਾਹਿਬ ਵੀ ਬਣਾਉਣ ਦਾ ਜਿਹੜਾ ਕੰਮ ਆ ਉਹ ਆਪਣੇ ਹੱਥਾਂ ਵਿੱਚ ਲਿਆ। ਤੇ ਪਹਿਲਾਂ ਅ, ਮੈਂ ਮੁਬਾਰਕਬਾਦ ਦਿੰਦਾ ਇਹਨਾਂ ਸਾਰਿਆਂ ਨੂੰ ਔਰ ਨਾਲ ਹੀ ਅ, ਮੈਂ ਗੁਰੂ ਸਾਹਿਬ ਅੱਗੇ ਅਰਦਾਸ ਕਰਦਾ ਵੀ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ ਜਿਹੜੀ ਇਹ ਨਿਰਵਿਘਨ ਇਹਦਾ ਕੰਮ ਸਮਾਪਤ ਹੋਵੇ ਔਰ ਜਲਦੀ ਕੰਮ ਸਮਾਪਤ ਹੋਵੇ, ਔਰ ਜਿਨ੍ਹਾਂ ਨੇ ਵੀ ਇੱਥੇ ਕੰਮ ਕਾਰ ਕਰਨਾ, ਭਾਵੇਂ ਉਹ ਮਜ਼ਦੂਰ ਆ, ਭਾਵੇਂ ਉਹ ਇੰਜੀਨੀਅਰ ਨੇ, ਸਾਰਿਆਂ ਨੂੰ ਜਿਹੜੀ ਉਹ ਸ਼ਕਤੀ ਦੇਵੇ, ਉਹ ਨ- ਇੱਥੇ ਜਿਹੜੀ ਆਪਣੀ ਮਿਹਨਤ ਦੇ ਨਾਲ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਜਿਹੜੀ ਉਹ ਤਿਆਰ ਕਰ ਸਕਣ ਜਲਦੀ ਤੋਂ ਜਲਦੀ।
ਅੱਜ ਅਸੀਂ ਜੇ ਐਲ ਪੀ ਐਲ ਵੱਲੋਂ ਗੁਰਦੁਆਰਾ ਸਾਹਿਬ ਦੇ ਆਰੰਭ ਕੀਤਾ ਹੈ। ਬਸ ਗੁਰੂ ਮਹਾਰਾਜ ਅੱਗੇ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਨਿਰਵਿਘਨ ਇਹ ਕੰਮ ਚੱਲਦੇ ਰਹਿਣ। ਚੁਰਾਨਵੇਂ ਦੇ ਸਾਰੇ ਵਸਨੀਕਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਡੀ ਕੰਪਨੀ ਵੱਲੋਂ ਹਮੇਸ਼ਾ ਉਪਰਾਲਾ ਰਿਹਾ ਹੈ ਵੀ ਆਪਣੇ ਜਿਹੜੇ ਲੋਕਲ ਵਸਨੀਕ ਨੇ, ਉਹਨਾਂ ਨੂੰ ਜੋ ਅਸੀਂ ਫੈਸਿਲਿਟੀਆਂ ਦੇ ਸਕੀਏ, ਆਪਣੇ ਵੱਲੋਂ ਦੇ ਸਕੀਏ। ਸੋ ਇਹਦੇ ਵੱਲੋਂ ਇੱਕ ਸਾਡਾ ਇੱਕ ਛੋਟਾ ਜਿਹਾ ਕਦਮ ਹੈ। ਆਉਣ ਵਾਲੇ ਟਾਈਮ 'ਚ ਅਸੀਂ ਇੱਦਾਂ ਹੀ ਜੁੜੇ ਰਹਾਂਗੇ।
ਦਾ ਅਨਮਿਊਟ ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤਜਿੰਦਰ ਚੰਦੀ। ਤਾਂ ਮੁਹਾਲੀ ਦੇ ਸੈਕਟਰ ਚੁਰਾਨਵੇਂ ਵਿਖੇ ਮੌਜੂਦ ਹਾਂ, ਜਿੱਥੇ ਗੁਰਦੁਆਰਾ ਸ਼੍ਰੀ ਅ, ਨਾਨਕ ਦਰਬਾਰ ਦੀ ਜਿਹੜੀ ਬਿਲਡਿੰਗ ਹੈ ਉਸ ਦਾ ਨੀਂਹ ਪੱਥਰ ਰੱਖਿਆ ਗਿਆ। ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਦੀ ਅਗਵਾਈ ਦੇ ਵਿੱਚ ਨੀਂਹ ਪੱਥਰ ਰੱਖਿਆ ਗਿਆ। ਉਹਨਾਂ ਵੱਲੋਂ ਅ, ਜਿਹੜੀ ਨਵੀਂ ਇਮਾਰਤ ਬਣ ਰਹੀ ਆ ਉਸ ਦਾ ਨੀਂਹ ਪੱਥਰ ਰੱਖਿਆ ਤੇ ਇਸ ਦੇ ਨਾਲ ਹੀ ਇੱਕ ਸਮਾਗਮ ਹੈ ਜਿਹੜਾ ਉਲੀਕਿਆ ਗਿਆ। ਤਾਂ ਤਮਾਮ ਅ, ਸੈਕਟਰ ਚੁਰਾਨਵੇਂ ਦੀ ਜਿਹੜੀ ਜਿਹੜੀ ਸਮੂਹ ਸਾਧ ਸੰਗਤ ਆ ਉਸ ਦੇ ਵੱਲੋਂ ਅੱਜ ਇਹ ਨੀਂਹ ਪੱਥਰ ਮੌਕੇ ਇੱਕ ਅ, ਸਮਾਗਮ ਉਲੀਕਿਆ ਗਿਆ ਸੀ, ਜਿੱਥੇ ਆਮ ਆਦਮੀ ਪਾਰਟੀ ਤੋਂ ਵਿਧਾਇਕ ਕੁਲਵੰਤ ਸਿੰਘ ਜੀ ਪਹੁੰਚੇ। ਤਾਂ ਬਿਲਡਿੰਗ ਤੁਹਾਨੂੰ ਦਿਖਾ ਦਿੰਦੇ ਹਾਂ ਇੱਕ ਨਕਸ਼ਾ ਜਿਹੜਾ ਜੇ ਐਲ ਪੀ ਐਲ ਗੁਰਦੁਆਰਾ ਸੈਕਟਰ ਚੁਰਾਨਵੇਂ ਆ ਮੁਹਾਲੀ। ਤਾਂ ਇਹ ਨਕਸ਼ਾ ਜਿਹੜਾ ਬਣਾਇਆ ਗਿਆ ਬਿਲਕੁਲ ਅ, ਇਵੇਂ ਦਾ ਹੀ ਗੁਰੂ ਘਰ ਆ ਜਿਹੜਾ ਤਿਆਰ ਹੋਊਗਾ। ਅ, ਮ, ਸੈਕਟਰ ਚੁਰਾਨਵੇਂ ਦੇ ਵਿੱਚ ਬਹੁਤ ਜਲਦ ਇਹ ਗੁਰਦੁਆਰਾ ਸਾਹਿਬ ਬਣ ਕੇ ਤਿਆਰ ਹੋ ਜਾਊਗਾ। ਤਾਂ ਗੱਲਬਾਤ ਕਰਦੇ ਹਾਂ, ਨਾਲ ਇਲਾਕੇ ਦੀ ਸੰਗਤ ਸਾਡੇ ਨਾਲ ਮੌਜੂਦ ਆ ਤੇ ਅ, ਜਾਣਕਾਰੀ ਹਾਸਲ ਕਰਦੇ ਹਾਂ ਵੀ ਕਦੋਂ ਤੱਕ ਅ, ਗੁਰਦੁਆਰਾ ਸਾਹਿਬ ਬਣ ਕੇ ਜਿਹੜਾ ਤਿਆਰ ਹੋ ਜਾਊਗਾ। ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਫੂਲਰਾਜ ਸਿੰਘ ਜੀ, ਮਿਊਨਿਸਪਲ ਕੌਂਸਲਰ, ਸਾ- ਸਾਬਕਾ ਮਿਊਨਿਸਪਲ ਕੌਂਸਲਰ ਮੋਹਾਲੀ।
ਹਾਂਜੀ ਸਰ, ਤੁਹਾਡੇ ਅ, ਇਲਾਕੇ ਦੇ ਵਿੱਚ ਸੈਕਟਰ ਚੁਰਾਨਵੇਂ ਦੇ ਵਿੱਚ ਗੁਰਦੁਆਰਾ ਸਾਹਿਬ ਜਿਹੜਾ ਬਣਾਇਆ ਜਾ ਰਿਹਾ, ਕਿਹਦੇ ਸਹਿਯੋਗ ਦੇ ਨਾਲ ਅ, ਗੁਰਦੁਆਰਾ ਸਾਹਿਬ ਦੀ ਉਸਾਰੀ ਦਾ ਕੰਮ ਸ਼ੁਰੂ ਕਰਵਾ ਰਹੇ ਹੋ ਜੀ?
ਸਾਰੇ ਇਹ ਹੈ ਵੀ ਮੈਂ ਮੇਰਾ ਨਾਮ ਚਾਹੇ ਸੈਕਟਰ ਇਕਾਨਵੇਂ ਆ, ਲੇਕਿਨ ਇਹ ਚੁਰਾਨਵੇਂ ਸੈਕਟਰ ਵੀ ਮੇਰਾ ਹੀ ਹੈ।
ਠੀਕ ਹੈ ਜੀ।
ਕਿਉਂਕਿ ਅਸੀਂ ਜੇਐਲਪੀਐਲ ਨਾਲ ਜੁੜੇ ਹੋਏ ਹਾਂ ਸਰਦਾਰ ਕੁਲਵੰਤ ਸਿੰਘ ਜੀ ਨਾਲ ਇਕਾਨਵੇਂ ਸੈਕਟਰ ਦੇ ਵਿੱਚ ਵੀ ਜਿਹੜਾ ਗੁਰਦੁਆਰਾ ਬਹੁਤ ਹੀ ਸ਼ਾਨਦਾਰ ਬਣਾਇਆ, ਉਹ ਵੀ ਸਰਦਾਰ ਕੁਲਵੰਤ ਸਿੰਘ ਜੀ ਤੇ ਮਹਾਰਾਜ ਨੇ ਕਿਰਪਾ ਕੀਤੀ ਹੈ ਤੇ ਸਰਦਾਰ ਕੁਲਵੰਤ ਸਿੰਘ ਦੀ ਕੰਪਨੀ ਨੇ ਬਣਾ ਕੇ ਦਿੱਤਾ।
ਜੀ।
ਇੱਥੇ ਵੀ ਜਿਹੜੀ ਹੁਣ ਆਹ ਜਿਹੜੇ ਆਪਾਂ ਜਿਹੜੀ ਥਾਂ ਤੇ ਖੜ੍ਹੇ ਹਾਂ, ਸੈਕਟਰ ਚੁਰਾਨਵੇਂ ਦੀ ਬਹੁਤ ਦੇਰ ਦੀ ਡਿਮਾਂਡ ਸੀ, ਮੰਗ ਸੀ, ਜ਼ਰੂਰੀ ਵੀ ਸੀ, ਸਰਦਾਰ ਕੁਲਵੰਤ ਸਿੰਘ ਦੀ ਨਿਗਾਹ ਵਿੱਚ ਵੀ ਸੀ, ਲੇਕਿਨ ਥੋੜ੍ਹਾ ਡਿਲੇ ਹੋ ਕੇ ਨਕਸ਼ਾ ਨੁਕਸ਼ਾ ਤਿਆਰ ਹੋਣ ਦੇ ਵਿੱਚ ਪ੍ਰੋਬਲਮ ਆ ਜਾਂਦੀ ਕਈ ਵਾਰ। ਸੋ ਅੱਜ ਦਾ ਜਿਹੜਾ ਦਿਨ ਹੈ, ਪਵਿੱਤਰ ਦਿਨ ਹੈ ਸੈਕਟਰ ਚੁਰਾਨਵੇਂ ਦੀਆਂ ਸੰਗਤਾਂ ਵਾਸਤੇ ਖਾਸ ਤੌਰ ਤੇ, ਕਿਉਂਕਿ ਇੱਥੇ ਗੁਰੂ ਸਥਾਨ ਕੋਈ ਹੈ ਨਹੀਂ ਸੀਗਾ, ਗੁਰੂ ਘਰ ਕੋਈ ਹੈ ਨਹੀਂ ਸੀ। ਅੱਜ ਗੁਰੂ ਘਰ ਦੀ ਪੰਜ ਪਿਆਰੇ ਜੋ ਆਏ ਸੀ, ਉਹਨਾਂ ਨੇ ਟੱਕ ਲਾ ਕੇ ਤੇ ਉਹ ਸ਼ੁਰੂਆਤ ਕੀਤੀ ਹੈ ਤੇ ਉਮੀਦ ਰੱਖਦੇ ਹਾਂ ਵੀ ਮੈਨੂੰ ਲੱਗਦਾ ਘੱਟ ਤੋਂ ਘੱਟ ਟਾਈਮ ਦੇ ਵਿੱਚ ਇਹ ਤਿਆਰ ਹੋਊਗਾ। ਸੰਗਤਾਂ 'ਚ ਵੀ ਬੜਾ ਉਤਸ਼ਾਹ ਹੈ, J L L J L P L ਜਿਹੜੀ ਕੰਪਨੀ ਹੈ ਉਹਦੇ ਵਿੱਚ ਵੀ ਬਹੁਤ ਉਤਸ਼ਾਹ।
ਠੀਕ ਹੈ, ਤੇ ਇਲਾਕੇ ਦੀ ਸੰਗਤ ਨੂੰ ਜਿਹੜੀ ਉਰੇ ਰਹਿੰਦੇ ਨੇ ਉਹਨਾਂ ਨੂੰ ਕੀ ਅਪੀਲ ਆ ਵੀ ਗੁਰਦੁਆਰਾ ਸਾਹਿਬ ਦੀ ਜਦੋਂ ਉਸਾਰੀ ਦਾ ਕੰਮ ਸ਼ੁਰੂ ਹੋਣਾ ਤਾਂ ਜਿਵੇਂ ਵਿਧਾਇਕ ਸਾਹਿਬ ਵੀ ਕਹਿ ਗਏ ਨੇ ਵੀ ਸੰਗਤਾਂ ਦਾ ਸਹਿਯੋਗ ਜ਼ਰੂਰੀ ਹੈ, ਤੁਸੀਂ ਕੀ ਅਪੀਲ ਕਰਦੇ ਹੋ ਜੀ?
ਵੈਸੇ ਤਾਂ ਮੈਨੂੰ ਕਹਿਣ ਦੀ ਲੋੜ ਨਹੀਂ, ਮੇਰੇ ਤੋਂ ਸਾਰੇ ਸਿਆਣੇ ਨੇ, ਇਹ ਤਾਂ ਬਹੁਤ ਤਤਪਰ ਨੇ ਸੇਵਾ ਕਰਨ ਵਾਸਤੇ, ਕਿਉਂਕਿ ਜਿੰਨੇ ਵੀ ਗੁਰੂ ਘਰ ਮੈਂ ਆਪਣੀ ਜ਼ਿੰਦਗੀ 'ਚ ਦੇਖੇ ਨੇ, ਚਾਹੇ ਉਹ ਕਾਰ ਸੇਵਾ ਵਾਲੇ ਬਾਬੇ ਕਰਦੇ ਨੇ, ਚਾਹੇ ਸੰਗਤਾਂ ਕਰਦੀਆਂ ਨੇ, ਮੈਂ ਤਾਂ ਆਪਣੇ ਹੱਥੀਂ ਗੁਰਦੁਆਰਾ ਸਾਹਿਬ ਦੀ ਸੇਵਾ ਵਾਸਤੇ ਰੋੜੀਆਂ ਵੀ ਕੁੱਟੀਆਂ ਨੇ। ਛੋਟੇ ਹੁੰਦੇ ਬੱਚਾ ਸ਼ੌਂਕ ਹੁੰਦਾ ਸੀ ਨਾ, ਹੁਣ ਭਾਵੇਂ ਨਹੀਂ ਕੁੱਟ ਸਕਦੇ ਰੋੜੀਆਂ, ਪਰ ਉਹ ਅਸੀਂ ਕੁੱਟਦੇ ਰਹੇ ਹਾਂ। ਇਹ ਸੰਗਤ ਜਿਹੜੀ ਹੈਗੀ ਚੁਰਾਨਵੇਂ ਸੈਕਟਰ ਦੀ ਸੰਗਤ ਜਿਹੜੀ ਹੈਗੀ ਆ, ਹਰ ਕੰਮ ਵਾਸਤੇ ਤਤਪਰ ਹੈ ਤੇ ਹਰ ਕੰਮ ਸੇਵਾ ਵਾਸਤੇ ਇਹ ਤਿਆਰ ਹੈ।
ਸੋ ਇਲਾਕੇ ਦੀ ਸੰਗਤ ਸਾਡੇ ਨਾਲ ਮੌਜੂਦ ਆ, ਗੁਰਦੁਆਰਾ ਸਾਹਿਬ ਦੀ ਨਵੀਂ ਬਿਲਡਿੰਗ ਦੀ ਉਸਾਰੀ ਦਾ ਕੰਮ ਆ ਜਿਹੜਾ ਸ਼ੁਰੂ ਕਰਵਾਇਆ ਜਾ ਰਿਹਾ। ਹਾਂਜੀ, ਕੀ ਕਹਿਣਾ ਚਾਹੋਗੇ, ਗੁਰਦੁਆਰਾ ਬਣ ਰਿਹਾ ਤੁਹਾਡੇ ਇਲਾਕੇ 'ਚ?
ਇਹਨਾਂ ਨੇ ਅਹਿਮੀਅਤ ਜਿਹੜੀ ਹੈ ਪੰਜਾਂ ਪਿਆਰਿਆਂ ਦੀ ਦੱਸੀ ਹੈ। ਇਹ ਮੈਂ ਪੰਜ ਪਿਆਰੇ ਜਦੋਂ ਸਾਜੇ ਨੇ ਗੁਰੂ ਗੋਬਿੰਦ ਸਿੰਘ ਜੀ ਨੇ, ਉਸ ਟਾਈਮ ਦਾ ਮੈਂ ਥੋੜ੍ਹੀ ਜਿਹੀ ਕਵਿਤਾ ਇੱਕ ਸੁਣਾ ਦਿੰਦਾ। ਕਲਗੀ ਵਾਲਿਆ ਤੇਰੇ ਸਕੂਲ ਅੰਦਰ, ਕਲਗੀ ਵਾਲਿਆ ਤੇਰੇ ਸਕੂਲ ਅੰਦਰ, ਲੋਕੀ ਆਖਦੇ ਲੱਗਦੀ ਫੀਸ ਕੋਈ ਨਾ। ਇਸੇ ਕਰਕੇ ਹੋਇਆ ਸਾਂ ਮੈਂ ਦਾਖਲ, ਦੇਣੇ ਪੈਣਗੇ ਵੀਹ ਤੇ ਤੀਹ ਕੋਈ ਨਾ। ਅੰਦਰ ਜਾ ਕੇ ਜਦੋਂ ਮੈਂ ਵੇਖਿਆ ਐਸੀ ਪੜ੍ਹਨ ਵਾਲਿਆਂ ਦੇ ਧਰੀ ਸੀਸ ਹੀ ਕੋਈ ਨਾ। ਲਾਸ਼ਾਂ ਵਾਂਗ ਪਤੰਗਿਆਂ ਤੜਫ ਰਹੀਆਂ, ਲਾਸ਼ਾਂ ਵਾਂਗ ਪਤੰਗਿਆਂ ਤੜਫ ਰਹੀਆਂ, ਕਰ ਸਕਦਾ ਉਹਨਾਂ ਦੀ ਰੀਸ ਕੋਈ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ, ਬਹੁਤ ਸੋਹਣੀ ਕਵਿਤਾ ਹਨਾ ਸੁਣਾਈ ਹੈ, ਤੇ ਤੁਸੀਂ ਕੀ ਕਹਿਣਾ ਚਾਹੋਗੇ, ਗੁਰਦੁਆਰਾ ਸਾਹਿਬ ਤੁਹਾਡੇ ਇਲਾਕੇ 'ਚ ਸੈਕਟਰ ਚੁਰਾਨਵੇਂ 'ਚ ਅੱਜ ਕੰਮ ਸ਼ੁਰੂ ਕਰਵਾਤਾ ਜੀ?
ਤੇ ਇਹ ਬਹੁਤ ਬਹੁਤ ਅ, ਰੱਬ ਦਾ, ਵਾਹਿਗੁਰੂ ਦਾ ਸ਼ੁਕਰੀਆ ਜੀ, ਜਿਨ੍ਹਾਂ ਨੇ ਐਮਐਲਏ ਸਾਹਿਬ ਸਾਹਿਬ ਦੇ ਰਾਹੀਂ ਔਰ ਜੀਐਲਪੀ ਕੰਪਨੀ ਦੇ ਰਾਹੀਂ ਇਹ ਗੁਰਦੁਆਰਾ ਸਾਹਿਬ ਬਣ ਰਿਹਾ। ਸਾਡੇ ਬਹੁਤ ਜ਼ਰੂਰਤ ਸੀ ਇੱਥੇ ਦੋ ਚੀਜ਼ਾਂ ਜੀ। ਅੱਜ ਕੱਲ੍ਹ ਜਿਸ ਤਰ੍ਹਾਂ ਉਮਰ ਦੇ ਹਿਸਾਬ ਨਾਲ ਬਜ਼ੁਰਗ ਨੇ, ਬਜ਼ੁਰਗ ਸੜਕਾਂ ਪਾਰ ਕਰਕੇ ਦੂਰ ਨਹੀਂ ਜਾ ਸਕਦੇ, ਇੱਥੇ ਜ਼ਰੂਰਤ ਸੀ ਮੈਡੀਟੇਸ਼ਨ ਦੀ। ਔਰ ਨਾਲ ਸਾਡੇ ਹਸਪਤਾਲ ਹੈ, ਹਸਪਤਾਲ 'ਚ ਮਰੀਜ਼ਾਂ ਨੂੰ ਇਸ ਗੁਰੂ ਘਰ 'ਚੋਂ ਜਿਹੜੀ ਸਹੂਲਤ ਮਿਲੂਗੀ, ਉਹ ਸਾਡੀ ਇੱਕ ਸੇਵਾ ਗੁਰਦੁਆਰਾ ਸਾਹਿਬ ਦੇ ਨਾਲ ਨਾਲ ਮਰੀਜ਼ਾਂ ਦੇ ਸੰਬੰਧ, ਸਕੇ ਸੰਬੰਧੀਆਂ ਦੇ ਔਰ ਮਰੀਜ਼ਾਂ ਨੂੰ ਵੀ ਅਸੀਂ ਇੱਥੋਂ ਸੇਵਾ ਕਰ ਸਕਾਂਗੇ। ਦੂਸਰਾ ਜਿਹੜਾ ਅਸੀਂ ਕੋਸ਼ਿਸ਼ ਕਰਾਂਗੇ ਇਸ ਗੁਰੂ ਘਰ ਤੋਂ ਇੱਕ ਤਾਂ ਅਧਿਆਤਮਿਕ ਸੰਤੁਸ਼ਟੀ ਮਿਲੇ, ਦੂਸਰਾ ਜਿਹੜੀਆਂ ਫੈਸਿਲਿਟੀਆਂ ਜਿਵੇਂ ਲੈਬੋਰਟਰੀ ਹੈ, ਟਿਊਸ਼ਨ ਹੈ, ਲਾਇਬ੍ਰੇਰੀ ਹੈ, ਬੱਚਿਆਂ ਨੂੰ ਫ੍ਰੀ ਇੱਥੇ ਟਿਊਸ਼ਨ ਦੇਈਏ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ, ਅਸੀਂ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਇੱਥੇ ਕੰਮ ਕਰੀਏ। ਸਾਡੇ ਸੈਕਟਰ 'ਚ ਹਿੰਦੂ, ਸਿੱਖ, ਮੁਸਲਮਾਨ ਸਾਰੇ ਔਰ ਸਾਰਿਆਂ ਨੂੰ ਹੀ ਇਕੱਠੇ ਲੈ ਕੇ ਅਸੀਂ ਇੱਥੇ ਚੱਲਾਂਗੇ। ਇਹ ਹੈ ਸਾਰੀ ਦੁਨੀਆ ਦੀ ਲੋਕਾਈ ਨੂੰ ਵੀ ਇਹੀ ਬੇਨਤੀ ਹੈ ਵੀ ਇਸ ਗੁਰੂ ਘਰ ਦੀ ਇਮਾਰਤ ਤੋਂ ਬਾਅਦ ਸਾਰੇ ਇੱਥੇ ਆਪਣਾ ਸੁੱਖ ਚੈਨ ਨਾਲ ਅਰਦਾਸ ਕਰਨ। ਵਾਹਿਗੁਰੂ।
ਸਰ, ਕੀ ਕਹਿਣਾ?
ਅਸੀਂ ਤਾਂ ਜੀ ਐਮਐਲਏ ਸਾਹਿਬ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਤੇ ਅੱਗੇ ਲੱਗ ਕੇ ਸਾਰਾ ਕਰਿਆ। ਹੁਣ ਸਾਰੀ ਸੰਗਤ ਨੂੰ ਅਸੀਂ ਇਹੀ ਅਪੀਲ ਕਰਾਂਗੇ ਵੀ ਤਨ ਮਨ ਧਨ ਨਾਲ ਲੱਗ ਕੇ ਤੇ ਸਾਰੀ ਸੇਵਾ ਨੇਪਰੇ ਚਾੜੀ ਜਾਵੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਸੰਦੀਪ ਸਿੰਘ ਸੰਧੂ। ਹਾਂਜੀ, ਪ੍ਰਧਾਨ ਸੈਕਟਰ ਚੁਰਾਨਵੇਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਵੰਤ ਸਿੰਘ ਜੀ ਐਮਐਲਏ ਸਾਹਿਬ ਅਤੇ ਡਾਕਟਰ ਬਮਰਾ ਜੀ ਦਾ ਬੜਾ ਧੰਨਵਾਦੀ ਹਾਂ, ਜਿਨ੍ਹਾਂ ਨੇ ਇੰਨਾ ਉਪਰਾਲਾ ਕਰਕੇ ਸਾਡੇ ਸੈਕਟਰ 'ਚ ਗੁਰਦੁਆਰਾ ਸਾਹਿਬ ਬਣਾ ਰਹੇ ਨੇ। ਇਹ ਪਿਛਲੇ ਚਾਰ ਸਾਲਾਂ ਤੋਂ ਸਾਡੇ ਸੈਕਟਰ ਦੀ ਮੇਨ ਡਿਮਾਂਡ ਸੀ ਵੀ ਸਾਡੇ ਸੈਕਟਰ 'ਚ ਗੁਰਦੁਆਰਾ ਸਾਹਿਬ ਬਣਾਇਆ ਜਾਵੇ। ਸਾਡੀਆਂ ਹੋਰ ਵੀ ਪ੍ਰੋਬਲਮਾਂ ਇਹਨਾਂ ਨੇ ਸੋਲਵ ਕੀਤੀਆਂ, ਬਟ ਅੱਜ ਜਿਹੜੀ ਸਭ ਤੋਂ ਵੱਡੀ ਡਿਮਾਂਡ ਸੀ ਸਾਡੇ ਸੈਕਟਰ ਦੀ, ਉਹ ਪੂਰੀ ਹੋਣ ਜਾ ਰਹੀ ਹੈ। ਇਹ ਲਗਭਗ ਜਿੱਥੋਂ ਤੱਕ ਪਤਾ ਲੱਗਿਆ, ਇੱਕ ਸਾਲ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਇਮਾਰਤ ਦਾ ਕੰਮ ਕੰਪਲੀਟ ਹੋ ਜਾਊਗਾ। ਬਾਕੀ ਵੀ ਐਮਐਲਏ ਸਾਹਿਬ ਕੋਲੇ ਜਦੋਂ ਅਸੀਂ ਸੈਕਟਰ ਦੇ ਕੋਈ ਮੇਨ ਕੰਮ ਲੈ ਕੇ ਜਾਂਦੇ ਆ, ਡਿਮਾਂਡਸ ਲੈ ਕੇ ਜਾਂਦੇ ਆ, ਤਾਂ ਉਹ ਬੜੇ ਪੋਜ਼ਿਟਿਵ ਵੇ ਨਾਲ ਸਾਡੀਆਂ ਡਿਮਾਂਡ ਸੁਣਦੇ ਨੇ ਤੇ ਉਹਨਾਂ ਨੂੰ ਸਮੇਂ ਸਿਰ ਪੂਰੀਆਂ ਵੀ ਕਰਵਾਉਂਦੇ ਨੇ। ਸਾਡੇ ਸੈਕਟਰ 'ਚ ਜਿਵੇਂ ਪਾਰਕਾਂ 'ਚ ਲਾਈਟਾਂ ਨਹੀਂ ਹੈ ਸੀਗੀਆਂ, ਪਾਰਕਾਂ 'ਚ ਜਿੰਮ ਬਣਵਾਏ। ਸਾਡੇ ਪਿੱਛੇ ਕੱਚਾ ਰਸਤਾ ਸੀਗਾ, ਆਉਣ ਜਾਣ ਦੀ ਬੜੀ ਦਿੱਕਤ ਆ ਰਹੀ ਸੀ, ਕਿਉਂਕਿ ਲਾਂਡਰਾਂ ਵਾਲੀ ਰੋਡ ਤੇ ਟ੍ਰੈਫਿਕ ਬਹੁਤ ਜ਼ਿਆਦਾ ਹੈ। ਨੜਿੰਨਵੇਂ ਵਾਲੀ ਸਾਡੇ ਸਾਈਡ ਤੋਂ ਸਾਡਾ ਰਸਤਾ ਜਿਹੜਾ ਸੀ, ਅਸੀਂ ਟੈਂਪਰੇਰੀ ਇੱਕ ਬਣਾਇਆ ਸੀ ਕੱਚਾ ਜਿਹਾ, ਉਹ ਐਮਐਲਏ ਸਾਹਿਬ ਨੇ ਪੱਕਾ ਕਰਵਾਇਆ, ਜਿਹਦੇ ਅਸੀਂ ਬਹੁਤ ਧੰਨਵਾਦੀ ਹਾਂ। ਤੇ ਹੋਰ ਵੀ ਸੈਕਟਰ ਦੀਆਂ ਬਹੁਤ ਸਾਰੀਆਂ ਸਾਨੂੰ ਸਹੂਲਤਾਂ ਮਿਲੀਆਂ, ਜਿਹੜੀਆਂ ਮੈਂ ਗਿਣਾਉਣ ਲੱਗ ਜਾਂਦਾ ਬਹੁਤ ਟਾਈਮ ਲੱਗ ਜਾਊਗਾ।
ਧੰਨਵਾਦ। ਸੋ ਇਹ ਸਨ ਸਾਡੇ ਨਾਲ ਸੈਕਟਰ ਚੁਰਾਨਵੇਂ ਜੇ ਐਲ ਪੀ ਐਲ ਦੀ ਸਮੂਹ ਸਾਧ ਸੰਗਤ ਤੇ ਸਟਾਫ। ਹਾਂ, ਸ਼੍ਰੀ ਗੁਰੂ ਨਾਨਕ ਦਰਬਾਰ ਗੁਰਦੁਆਰਾ ਸਾਹਿਬ ਦੀ ਨਵੀਂ ਇਮਾਰਤ ਆ ਜਿਹੜੀ ਬਣਨ ਜਾ ਰਹੀ ਹੈ ਤੇ ਵਿਧਾਇਕ ਕੁਲਵੰਤ ਸਿੰਘ ਤੇ ਡਾਕਟਰ ਭਮਰਾ ਜੀ ਦੀ ਦਾ ਧੰਨਵਾਦ ਲੋਕ ਕਰ ਰਹੇ ਨੇ ਇਸ ਇਲਾਕੇ ਦੇ, ਕਿਉਂਕਿ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਕੰਮ ਆ ਜਿਹੜਾ ਮੁਕੰਮਲ ਹੋ ਰਿਹਾ। ਤਾਂ ਤਸਵੀਰ ਤੁਹਾਨੂੰ ਇੱਕ ਦਿਖਾਵਾਂਗੇ ਗੁਰਦੁਆਰਾ ਸਾਹਿਬ ਦਾ ਜੋ ਨਕਸ਼ਾ ਹੈਗਾ, ਜੋ ਜਿਸ ਤਰ੍ਹਾਂ ਗੁਰਦੁਆਰਾ ਸਾਹਿਬ ਦੀ ਇਹ ਇਮਾਰਤ ਤਿਆਰ ਹੋਣੀ ਆ ਉਸ ਦਾ ਨਕਸ਼ਾ ਜਿਹੜਾ ਉਹ ਦਿਖਾਇਆ ਗਿਆ। ਤਾਂ ਅਸੀਂ ਨਕਸ਼ੇ ਵੱਲ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ ਵੀ ਕਿੱਦਾਂ ਇਹ ਗੁਰਦੁਆਰਾ ਸਾਹਿਬ ਦੀ ਨਵੀਂ ਇਮਾਰਤ ਆ ਜਿਹੜੀ ਉਹ ਤਿਆਰ ਕੀਤੀ ਜਾਊਗੀ। ਗੁਰਦੁਆਰਾ ਸ਼੍ਰੀ ਨਾਨਕ ਦਰਬਾਰ ਸੈਕਟਰ ਚੁਰਾਨਵੇਂ ਜੇ ਐਲ ਪੀ ਐਲ ਦੀ ਨਵੀਂ ਇਮਾਰਤ ਦਾ ਇਹ ਨਕਸ਼ਾ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਹੀ ਸ਼ਾਨਦਾਰ ਅ, ਇਮਾਰਤ ਹੈ ਜਿਹੜੀ ਅ, ਗੁਰਦੁਆਰਾ ਸਾਹਿਬ ਦੀ ਅ, ਨਕਸ਼ੇ ਦੇ ਵਿੱਚ ਦਿਖਾਈ ਗਈ ਹੈ। ਤਾਂ ਨਵਾਂ ਸੈਕਟਰ ਹੈ ਜਿਹੜਾ ਅ, ਚੁਰਾਨਵੇਂ ਸੈਕਟਰ ਇਹ ਬਣਿਆ। ਤਾਂ J L P L Gurdwara sector ਚੁਰਾਨਵੇਂ ਮੋਹਾਲੀ ਦੀ ਅ, ਜੋ ਨਵੀਂ ਇਮਾਰਤ ਆ ਉਹ ਬਣਨ ਜਾ ਰਹੀ ਹੈ ਤੇ ਉਸ ਦੀ ਖੁਸ਼ੀ ਦੇ ਵਿੱਚ ਇੱਕ ਸ਼ੁਕਰਾਨੇ ਵਜੋਂ ਅ, ਸਮਾਗਮ ਰੱਖਿਆ ਗਿਆ ਤੇ ਸਮੂਹ ਇਲਾਕੇ ਦੀ ਸੰਗਤ ਹੈ ਜਿਹੜੀ ਇੱਥੇ ਮੌਜੂਦ ਆ। ਨਾਲ ਹੀ ਅ, ਵਿਧਾਇਕ ਅ, ਕੁਲਵੰਤ ਸਿੰਘ ਤੇ ਡਾਕਟਰ ਭਮਰਾ ਦਾ ਵੀ ਲੋਕ ਧੰਨਵਾਦ ਕਰ ਰਹੇ ਨੇ, ਕਿਉਂਕਿ ਉਹਨਾਂ ਦੇ ਸਹਿਯੋਗ ਸਦਕਾ ਬਹੁਤ ਲੰਬੇ ਸਮੇਂ ਤੋਂ ਜਿਹੜੀ ਇਹ ਮੰਗ ਸੀ ਇਲਾਕੇ ਦੇ ਲੋਕਾਂ ਦੀ, ਉਹ ਆ ਪੂਰੀ ਹੋਣ ਜਾ ਰਹੀ ਹੈ। ਨਾਲ ਹੀ ਇਲਾਕੇ ਦੀ ਸੰਗਤ ਦਾ ਆਖਣਾ ਹੈ ਕਿ ਇੱਕ ਸਾਲ ਤੱਕ ਇਹ ਅ, ਗੁਰਦੁਆਰਾ ਸਾਹਿਬ ਦੀ ਜਿਹੜੀ ਨਵੀਂ ਇਮਾਰਤ ਬਣ ਰਹੀ ਆ, ਉਹ ਬਣ ਕੇ ਤਿਆਰ ਹੋ ਜਾਊਗੀ। ਨਾਲ ਹੀ ਇਲਾਕੇ ਦੀ ਜਿਹੜੀ ਸੰਗਤ ਆ, ਉਹਨਾਂ ਦਾ ਆਖਣਾ ਹੈ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਵੱਲੋਂ ਹੋਰ ਵੀ ਸਹੂਲਤਾਂ ਨੇ ਜਿਹੜੀਆਂ ਇਲਾਕੇ ਦੇ ਲੋਕਾਂ ਨੂੰ ਆ ਦਿੱਤੀਆਂ ਜਾਣਗੀਆਂ। ਕੈਮਰਾ ਪਰਸਨ ਪਰਮਿੰਦਰ ਦੇ ਨਾਲ ਤੇਜਿੰਦਰ ਚੰਦੀ ਦਾ ਅਨਮਿਊਟ, ਮੁਹਾਲੀ।